6 ਫਰਵਰੀ 1965, ਸਮਾਂ ਤਕਰੀਬਨ ਦੁਪਹਿਰ ਦੇ 12:30। ਦਿੱਲੀ ਤੋਂ ਅੰਬਾਲਾ ਆਉਂਦੀ ਜਰਨੈਲੀ ਸੜਕ ਤੇ ਪੈਂਦੇ ਪਿੰਡ ਰਸੋਈ ਦੇ ਸਰਕਾਰੀ ਸਕੂਲ ਦੇ ਸਾਹਮਣੇ ਚੱਲੀਆਂ ਅੰਨ੍ਹੇਵਾਹ ਗੋਲੀਆਂ ਨੇ ਦੱਸ ਦਿੱਤਾ ਕਿ ਕੁਝ ਵੱਡਾ ਵਾਪਰ ਚੁੱਕਿਆ ਹੈ। ਇਹ ਸੱਚੀਂ ਵੱਡਾ ਕਤਲਕਾਂਡ ਸੀ। ਇਹ ਸਾਂਝੇ ਪੰਜਾਬ ਦਾ ਇੰਨਾ ਗੁੰਝਲਦਾਰ ਕਤਲ ਕੇਸ ਸੀ ਕਿ ਸਰਕਾਰ ਦੀਆਂ ਵੱਡੀਆਂ ਏਜੰਸੀਆਂ ਨੇ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਇਸ ਕੇਸ ਦੀ ਜਾਂਚ ਲਈ 2 DIG, 10 DSP, 40 inspector ਅਤੇ 100 ਸਿਪਾਹੀ ਨਿਯੁਕਤ ਕੀਤੇ ਗਏ। 7000 ਵਿਅਕਤੀਆਂ ਦੀ ਗ੍ਰਿਫਤਾਰੀ, 4600 ਕਾਰਾਂ ਦੀ ਚੈਕਿੰਗ ਕੀਤੀ। ਇਹ ਸਭ 45 ਦਿਨਾਂ ਤੱਕ ਚੱਲਦਾ ਰਿਹਾ, ਪਰ ਕਾਤਲ ਫਿਰ ਵੀ ਪੁਲਿਸ ਦੇ ਹੱਥ ਨਾ ਲੱਗੇ। ਸਤਿ ਸ੍ਰੀ ਅਕਾਲ, b Social ਤੁਸੀਂ ਦੇਖ ਰਹੇ ਹੋ, ਮੈਂ manpreet ramanwas. ਇਹ ਆਜ਼ਾਦੀ ਤੋਂ ਬਾਅਦ ਪਹਿਲਾ ਵੱਡਾ ਕਤਲਕਾਂਡ ਸੀ ਜਿਸ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ partap Singh Kairon ਅਤੇ ਉਸ ਦੇ ਤਿੰਨ ਸਾਥੀ ਮਾਰੇ ਗਏ ਸਨ। ਕੈਰੋਂ ਕਤਲਕਾਂਡ ਨੂੰ ਸਮਝਣ ਤੋਂ ਪਹਿਲਾਂ partap Singh Kairon ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। partap Singh Kairon ਦਾ ਜਨਮ 1 ਅਕਤੂਬਰ 1901 ਨੂੰ ਜੱਟਾਂ ਦੇ ਢਿੱਲੋਂ ਪਰਿਵਾਰ ਵਿੱਚ ਹੋਇਆ। ਉਹਨਾਂ ਦਾ ਜੱਦੀ ਪਿੰਡ ਤਰਨਤਾਰਨ ਜ਼ਿਲ੍ਹੇ ਦੀ ਤਹਿਸੀਲ ਪੱਟੀ ਵਿੱਚ ਕੈਰੋਂ ਸੀ। ਇਸ ਕਰਕੇ ਹੀ ਉਹਨਾਂ ਦੇ ਨਾਮ ਦੇ ਨਾਲ ਕੈਰੋਂ ਲੱਗਦਾ ਸੀ। ਇੱਕ ਸਮਾਂ ਸਿਆਸਤ ਦੇ ਵਿੱਚ ਅਜਿਹਾ ਵੀ ਆਇਆ ਕਿ ਉਹ ਲੋਕੀ ਅੱਜ ਵੀ ਉਸ ਸਮੇਂ ਨੂੰ ਕੈਰੋਂ ਦੌਰ ਦੇ ਨਾਲ ਯਾਦ ਕਰਦੇ ਨੇ। ਅੱਗੇ ਗੱਲ ਕਰੀਏ ਤਾਂ ਉਹਨਾਂ ਦੇ ਦਾਦਾ ਗੁਲਾਬ ਸਿੰਘ ਢਿੱਲੋਂ ਇਲਾਕੇ ਵਿੱਚ ਮੰਨੇ ਪਰਵੰਨੇ ਬੰਦੇ ਸਨ। ਕੈਰੋਂ ਦੇ ਪਿਤਾ ਨਿਹਾਲ ਸਿੰਘ ਕੈਰੋਂ ਨੇ ਬੀਬੀਆਂ ਦੀ ਸਿੱਖਿਆ ਸ਼ੁਰੂ ਕਰਨ ਵਿੱਚ ਅਹਿਮ ਯੋਗਦਾਨ ਪਾਇਆ। partap Singh Kairon ਨੇ ਦੇਹਰਾਦੂਨ ਦੇ ਕਰਨਲ ਬਰਾਊਨ ਕੈਵਰੇਜ ਸਕੂਲ ਤੇ ਫਿਰ ਖਾਲਸਾ ਕਾਲਜ ਤੋਂ ਪੜ੍ਹਾਈ ਕੀਤੀ। ਫਿਰ ਹੋਰ ਪੜ੍ਹਾਈ ਦੇ ਲਈ ਉਹ ਅਮਰੀਕਾ ਚਲੇ ਗਏ, ਜਿੱਥੇ ਉਹਨਾਂ ਨੇ ਖੇਤਾਂ ਅਤੇ ਫੈਕਟਰੀਆਂ ਦੇ ਵਿੱਚ ਕੰਮ ਕੀਤਾ ਅਤੇ ਇਸ ਖੇਤੀ ਨੇ ਸਰਦਾਰ ਕੈਰੋਂ ਨੂੰ ਕਾਫੀ ਪ੍ਰਭਾਵਿਤ ਕੀਤਾ। ਉਹ ਸੋਚਦੇ ਸਨ ਕਿ ਇਸ ਤਰ੍ਹਾਂ ਦੀ ਖੇਤੀ ਭਾਰਤ ਵਿੱਚ ਵੀ ਹੋਵੇ। ਫਿਰ ਉਹਨਾਂ ਨੇ ਮਿਸ਼ੀਗਨ ਯੂਨੀਵਰਸਿਟੀ ਤੋਂ ਰਾਜਨੀਤੀ ਸ਼ਾਸਤਰ ਵਿੱਚ ਮਾਸਟਰ ਡਿਗਰੀ ਹਾਸਲ ਕੀਤੀ। ਮਿਸ਼ੀਗਨ ਯੂਨੀਵਰਸਿਟੀ ਜਾਣ ਤੋਂ ਪਹਿਲਾਂ ਉਹਨਾਂ ਨੇ ਬਰਕਲੇ ਵਿਖੇ ਕੈਲੀਫੋਰਨੀਆ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਵਿੱਚ ਮਾਸਟਰ ਡਿਗਰੀ ਲਈ। partap Singh Kairon 1929 ਵਿੱਚ ਭਾਰਤ ਵਾਪਸ ਆਏ ਤਾਂ 1932 ਵਿੱਚ ਉਹਨਾਂ ਨੇ ਅੰਮ੍ਰਿਤਸਰ ਵਿੱਚ ਦਾ ਨਿਊ ਏਰਾ ਨਾਮ ਦਾ ਹਫ਼ਤਾਵਾਰੀ ਅੰਗਰੇਜ਼ੀ ਅਖਬਾਰ ਸ਼ੁਰੂ ਕੀਤਾ। ਭਾਵੇਂ partap Singh Kairon ਦੇ ਰਾਜਨੀਤੀ ਵਿੱਚ ਸ਼ਾਮਲ ਹੋਣ ਨਾਲ ਇਹ ਅਖਬਾਰ ਬੰਦ ਹੋ ਗਿਆ ਸੀ। ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਸਨ, ਬਾਅਦ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਮੈਂਬਰ ਬਣੇ। 1932 ਵਿੱਚ ਸਿਵਲ ਨਾਫਰਮਾਨੀ ਲਹਿਰ ਵਿੱਚ ਹਿੱਸਾ ਲੈਣ ਤੇ partap Singh Kairon ਨੂੰ 5 ਸਾਲ ਦੇ ਲਈ ਜੇਲ੍ਹ ਜਾਣਾ ਪਿਆ। 1937 ਵਿੱਚ ਬਾਬਾ ਗੁਰਦਿੱਤ ਸਿੰਘ ਸਰਹਾਲੀ ਨੂੰ ਹਰਾ ਕੇ ਅਕਾਲੀ ਦਲ ਦੇ ਵਿਧਾਇਕ ਬਣੇ। 1941 ਤੋਂ 1946 ਤੱਕ ਉਹ ਪੰਜਾਬ ਕਾਂਗਰਸ ਦੇ ਸੂਬਾਈ ਕਮੇਟੀ ਦੇ ਜਨਰਲ ਸਕੱਤਰ ਰਹੇ। ਉਹਨਾਂ ਨੂੰ 1942 ਦੇ ਭਾਰਤ ਛੱਡੋ ਅੰਦੋਲਨ ਸਮੇਂ ਵੀ ਜੇਲ੍ਹ ਜਾਣਾ ਪਿਆ ਅਤੇ 1946 'ਚ ਉਹ ਸੰਵਿਧਾਨ ਸਭਾ ਲਈ ਚੁਣੇ ਗਏ। 1947 ਦੀ ਆਜ਼ਾਦੀ ਤੋਂ ਬਾਅਦ partap Singh Kairon ਨੇ ਚੁਣੀ ਹੋਈ ਰਾਜ ਸਰਕਾਰ ਵਿੱਚ ਵੱਖ-ਵੱਖ ਅਹੁਦਿਆਂ 'ਤੇ ਕੰਮ ਕੀਤਾ, ਜਿਸ ਵਿੱਚ ਪੁਨਰਵਾਸ ਮੰਤਰੀ ਅਤੇ ਵਿਕਾਸ ਮੰਤਰੀ 1947 ਤੋਂ 1949 ਤੱਕ ਰਹੇ। partap Singh Kairon 'ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਤਾਂ ਉਹਨਾਂ ਨੂੰ ਦਾਸ ਕਮਿਸ਼ਨ ਦੀ ਰਿਪੋਰਟ ਆਉਣ ਤੋਂ ਪਹਿਲਾਂ ਹੀ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ।
6 ਫਰਵਰੀ 1965 ਦਾ ਉਹ ਦਿਨ ਜਦੋਂ ਦਿੱਲੀ ਤੋਂ 18 ਮੀਲ ਦੂਰ ਡਰੇਨ ਨੰਬਰ 8 ਦੇ ਨੇੜੇ ਪੈਂਦੇ ਪਿੰਡ ਰਸੋਈ ਦੇ ਸਰਕਾਰੀ ਸਕੂਲ ਦੇ ਸਾਹਮਣੇ ਦਿੱਲੀ ਤੋਂ ਆ ਰਹੀ ਫੀਏਟ ਕਾਰ ਨੂੰ ਰੋਕ ਚਾਰ ਵਿਅਕਤੀਆਂ ਨੇ ਅੰਨ੍ਹੇਵਾਹ ਗੋਲੀਆਂ ਵਰ੍ਹਾ ਦਿੱਤੀਆਂ, ਜਿਸ ਵਿੱਚ ਸਰਦਾਰ ਕੈਰੋਂ ਸਮੇਤ ਚਾਰੇ ਵਿਅਕਤੀ ਮਾਰੇ ਗਏ। ਸੜਕ ਦੀ ਮੁਰੰਮਤ ਦਾ ਕੰਮ ਕਰਦੇ ਮਜ਼ਦੂਰਾਂ ਦਾ ਹੌਸਲਾ ਨਾ ਪਿਆ ਕਿ ਕਾਤਲਾਂ ਨੂੰ ਫੜ ਲੈਂਦੇ। ਕਾਤਲ ਬੜੇ ਆਰਾਮ ਨਾਲ ਡਰੇਨ ਨੰਬਰ 8 ਨੂੰ ਪਾਰ ਕਰ ਗਏ। ਇਹ ਘਟਨਾ ਦੀ ਜਾਣਕਾਰੀ ਪਿੰਡ ਦੇ ਚੌਕੀਦਾਰ ਨੇ ਸਰਪੰਚ ਹਰੀਕਿਸ਼ਨ ਨੂੰ ਦਿੱਤੀ। ਜਦੋਂ ਹਰੀਕਿਸ਼ਨ ਆਇਆ ਤਾਂ ਉਸਨੇ ਦੇਖਿਆ ਕਿ ਇਹ ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ partap Singh Kairon ਨੇ। ਸਰਦਾਰ partap Singh Kairon ਦੀ ਲਾਸ਼ ਪਿਛਲੀ ਸੀਟ ਤੇ ਖੂਨ ਨਾਲ ਲੱਥ-ਪੱਥ ਹੋਈ ਪਈ ਸੀ। ਕੈਰੋਂ ਦਾ ਗੰਭੀਰ ਚਿਹਰਾ ਹਮੇਸ਼ਾ ਲਈ ਗੰਭੀਰ ਹੋ ਚੁੱਕਿਆ ਸੀ। ਬਾਕੀ partap Singh Kairon ਦੇ ਤਿੰਨ ਸਾਥੀ ਵੀ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਸਰਪੰਚ ਹਰੀਕਿਸ਼ਨ ਨੇ ਇਹ ਸਭ ਦੇਖ ਕੇ ਤੁਰੰਤ ਰਾਈ ਥਾਣੇ ਪਹੁੰਚਿਆ ਤੇ ਰਪਟ ਦਰਜ ਕਰਵਾਈ। ਵਾਤਾਵਰਨ ਵਿੱਚ ਅਜੀਬ ਕਿਸਮ ਦੀ ਚੁੱਪ ਸੀ। ਲੋਕ ਇਕੱਠੇ ਹੋ ਰਹੇ ਸਨ। partap Singh Kairon ਦੀ ਗੱਡੀ ਦੂਰੋਂ ਹੀ ਪਹਿਚਾਣ ਵਿੱਚ ਆ ਜਾਂਦੀ ਸੀ, ਕਿਉਂਕਿ partap Singh Kairon ਆਪਣਾ ਬਿਸਤਰਾ ਗੱਡੀ ਦੇ ਉੱਪਰ ਹੀ ਬੰਨ੍ਹ ਕੇ ਰੱਖਦੇ ਸਨ। ਉਸ ਦਿਨ ਵੀ ਬਿਸਤਰਾ ਗੱਡੀ ਦੇ ਉੱਪਰ ਹੀ ਬੰਨ੍ਹਿਆ ਹੋਇਆ ਸੀ। partap Singh Kairon ਦੇ ਕਤਲ ਦੀ ਖਬਰ ਸੁਣ ਕੇ ਪੂਰੇ ਦੇਸ਼ ਦੇ ਵਿੱਚ ਤਰਥੱਲੀ ਮੱਚ ਗਈ। ਰਪਟ ਦਰਜ ਕਰਨ ਤੋਂ ਬਾਅਦ ਤੁਰੰਤ ਥਾਣੇ ਦਾ ਇੰਚਾਰਜ ਹਰਬੰਸ ਲਾਲ ਮੌਕੇ ਤੇ ਪਹੁੰਚਿਆ। ਦੇਖਿਆ ਕਿ ਲਗਾਤਾਰ ਭੀੜ ਇਕੱਠੀ ਹੋ ਰਹੀ ਸੀ। ਪੁਲਿਸ ਤੈਨਾਤ ਕੀਤੀ ਗਈ। ਹਰਬੰਸ ਲਾਲ ਨੇ ਬੇਲਦਾਰ ਸੀਤਾਰਾਮ ਨੂੰ ਨਾਲ ਲਿਆ ਅਤੇ ਡਰੇਨ ਨੰਬਰ 8 ਵੱਲ ਗਿਆ, ਪਰ ਕੁਝ ਵੀ ਪਤਾ ਨਾ ਲੱਗਿਆ। ਸੋਨੀਪਤ ਤੋਂ ਆਏ ਇੰਸਪੈਕਟਰ ਅਮਰਨਾਥ ਨੇ ਪੰਚਨਾਮੇ ਤਿਆਰ ਕਰਨੇ ਸ਼ੁਰੂ ਕਰ ਦਿੱਤੇ। ਇਸੇ ਦੌਰਾਨ ਹੀ ਦਿੱਲੀ, ਕਰਨਾਲ, ਚੰਡੀਗੜ੍ਹ ਤੋਂ ਛੋਟੇ ਵੱਡੇ ਅਫਸਰਾਂ ਨਾਲ ਪੰਜਾਬ ਦੇ ਮੁੱਖ ਮੰਤਰੀ ਕਾਮਰੇਡ ਰਾਮਕਿਸ਼ਨ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਚੁੱਕੇ ਸਨ। ਕੈਰੋਂ ਦੀ ਧਰਮ ਪਤਨੀ ਅਤੇ ਪੁੱਤਰ ਸੁਰਿੰਦਰ ਕੈਰੋਂ ਵੀ ਮੌਕੇ ਤੇ ਪਹੁੰਚ ਗਏ। ਭਾਵੇਂ ਪੰਜਾਬ ਪੁਲਿਸ ਦੇ ਆਈਜੀ ਸ੍ਰੀ ਗੁਰਦਿਆਲ ਸਿੰਘ, ਡੀਆਈਜੀ ਸ੍ਰੀ ਅਸ਼ਵਨੀ ਕੁਮਾਰ ਅਤੇ ਸ੍ਰੀ ਮਾਥੁਰ ਵੀ ਮੌਕੇ ਤੇ ਪਹੁੰਚੇ ਹੋਏ ਸਨ, ਪਰ ਕਾਤਲਾਂ ਦਾ ਪਤਾ ਲਗਾਉਣ ਲਈ ਕੋਈ ਵੀ ਗੱਲ ਤਣ ਪੱਤਣ ਨਹੀਂ ਲੱਗ ਰਹੀ ਸੀ। ਫਿਰ ਰਸੋਈ ਪਿੰਡ ਦੇ ਰਹਿਣ ਵਾਲੇ ਦੁਨੀ ਚੰਦ ਨੂੰ ਲਿਆਂਦਾ ਗਿਆ। ਉਹ ਪੈੜ ਪਰਖਣ ਦਾ ਵੱਡਾ ਪਾਰਖੂ ਸੀ। ਉਸਨੇ ਚਾਰ ਕਤਲਾਂ ਦੀਆਂ ਪੈੜਾਂ ਨੱਪੀਆਂ ਤੇ ਉਹ ਪੈੜਾਂ ਡਰੇਨ ਨੰਬਰ 8 ਤੋਂ ਪਾਰ ਤਾਂ ਗਈਆਂ, ਪਰ ਅੱਗੇ ਕੋਈ ਪਤਾ ਨਾ ਲੱਗਿਆ। ਫਿਰ ਇਹ ਪੈੜਾਂ ਪੁਲਿਸ ਨੇ ਸ਼ਨਾਖਤ ਲਈ ਸੁਰੱਖਿਅਤ ਕਰ ਲਈਆਂ, ਫਿਰ ਚੰਡੀਗੜ੍ਹ ਭੇਜ ਦਿੱਤੀਆਂ। ਪੁਲਿਸ ਹੱਥ ਫੇਰ ਵੀ ਨਿਰਾਸ਼ਾ ਹੀ ਲੱਗੀ। ਕਤਲ ਇੱਥੇ ਵੀ ਹੁਸ਼ਿਆਰੀ ਨਾਲ ਦਾਅ ਖੇਡ ਗਏ। ਪੁਲਿਸ ਕੋਲ ਅੰਦਾਜ਼ੇ ਲਗਾਉਣ ਤੋਂ ਇਲਾਵਾ ਕੋਈ ਵੀ ਰਾਹ ਨਹੀਂ ਸੀ ਬਚਿਆ। ਪੁਲਿਸ ਨੇ ਹਿਰਾਸਤ 'ਚ ਲਏ ਵਿਅਕਤੀਆਂ ਕੋਲੋਂ ਪੁੱਛ ਪੜਤਾਲ ਤਾਂ ਕੀਤੀ, ਪਰ ਪੱਲੇ ਫਿਰ ਵੀ ਨਿਰਾਸ਼ਾ ਹੀ ਪਈ ਤੇ ਸਭ ਨੂੰ ਛੱਡਣਾ ਪਿਆ। partap Singh Kairon ਹੱਦੋਂ ਵੱਧ ਸੁਭਾਅ ਦੇ ਸਖਤ ਸਨ। ਇਸ ਕਰਕੇ ਉਹਨਾਂ ਦੇ ਹਜ਼ਾਰਾਂ ਦੁਸ਼ਮਣ ਤੇ ਹਜ਼ਾਰਾਂ ਸਮਰਥਕ ਸਨ। ਦਾਸ ਕਮਿਸ਼ਨ ਦੀ ਰਿਪੋਰਟ ਛਪਣ ਤੋਂ ਪਹਿਲਾਂ ਜਦੋਂ ਕੈਰੋਂ ਨੇ ਅਸਤੀਫਾ ਦੇ ਦਿੱਤਾ ਤਾਂ ਲੋਕਾਂ ਸੁੱਖ ਦਾ ਸਾਹ ਲਿਆ ਸੀ। ਖਬਰਾਂ ਤਾਂ ਇਹ ਵੀ ਛਪੀਆਂ ਕਿ ਉਹਨਾਂ ਰਾਜਨੀਤੀ ਤੋਂ ਸੰਨਿਆਸ ਲੈ ਲਿਆ, ਪਰ ਜਦੋਂ ਕਾਮਰੇਡ ਰਾਮਕਿਸ਼ਨ ਮੁੱਖ ਮੰਤਰੀ ਬਣੇ ਤਾਂ ਉਹਨਾਂ ਦੀ ਸਰਕਾਰ ਨੇ ਕੈਰੋਂ ਵਿਰੁੱਧ ਸਖਤ ਕਾਰਵਾਈ ਕਰਨੀ ਆਰੰਭ ਕਰ ਦਿੱਤੀ। ਬਹੁਤੇ ਮਾਮਲਿਆਂ 'ਚ ਮੁੱਖ ਮੰਤਰੀ ਕਾਮਰੇਡ ਰਾਮਕਿਸ਼ਨ ਦੀ ਆਲੋਚਨਾ ਹੋਣ ਲੱਗੀ ਤੇ ਲੋਕਾਂ ਨੂੰ ਮੁੱਖ ਮੰਤਰੀ ਰਹੇ partap Singh Kairon ਦੀ ਫਿਰ ਯਾਦ ਆਉਣ ਲੱਗੀ। 8 ਮਹੀਨੇ ਰਾਜਨੀਤੀ ਤੋਂ ਦੂਰ ਰਹੇ ਕੈਰੋਂ ਬਾਰੇ ਕਤਲ ਤੋਂ ਬਾਅਦ ਖਬਰਾਂ ਇਹ ਵੀ ਛਪੀਆਂ ਕਿ ਜੋ ਮੀਟਿੰਗ ਦਿੱਲੀ ਕਰਕੇ ਆਏ ਸਨ, ਉਸ ਨਾਲ ਵੱਡਾ ਧਮਾਕਾ ਸਿਆਸਤ ਵਿੱਚ ਹੋਣਾ ਸੀ।
ਪਰ ਉਹ ਧਮਾਕਾ ਹੋਣ ਤੋਂ ਪਹਿਲਾਂ ਹੀ ਇਹ ਸਭ ਕੁਝ ਵਾਪਰ ਗਿਆ। ਪੁਲਿਸ ਚਸ਼ਮਦੀਦਾਂ ਤੋਂ ਇੰਨਾ ਹੀ ਪਤਾ ਲਗਾ ਸਕੀ ਕਿ ਕਤਲ ਕਰਨ ਵਾਲੇ ਚਾਰ ਬੰਦੇ ਸਨ, ਦੋ ਮੋਨੇ ਤੇ ਦੋ ਸਰਦਾਰ। ਉਹਨਾਂ ਚਾਰਾਂ ਕੋਲ ਅਸਲਾ ਸੀ। ਉਹ ਕਤਲ ਕਰਕੇ ਡਰੇਨ ਨੰਬਰ 8 ਨੂੰ ਪਾਰ ਕਰ ਗਏ। ਹੁਣ ਪੁਲਿਸ ਅੱਗੇ ਵੱਡਾ ਸਵਾਲ ਸੀ ਕਿ ਕਾਤਲ ਹੈ ਕੌਣ? ਜਿੱਥੇ ਪੁਲਿਸ ਨੇ ਸਾਰੇ ਬਦਮਾਸ਼ਾਂ ਕੋਲੋਂ ਪੁੱਛ ਪੜਤਾਲ ਕੀਤੀ, ਉੱਥੇ ਹੀ partap Singh kairon ਦੇ ਪੁੱਤਰ ਸੁਰਿੰਦਰ ਸਿੰਘ ਕੈਰੋਂ ਨੂੰ ਵੀ ਪੁੱਛ ਪੜਤਾਲ ਵਿੱਚ ਸ਼ਾਮਲ ਕੀਤਾ ਅਤੇ ਪੁੱਛਿਆ ਗਿਆ ਕਿ ਤੁਸੀਂ ਉਸ ਦਿਨ ਦਿੱਲੀ ਕਿਉਂ ਰੁਕੇ, ਚੰਡੀਗੜ੍ਹ ਸਰਦਾਰ ਕੈਰੋਂ ਦੇ ਨਾਲ ਕਿਉਂ ਨਹੀਂ ਆਏ? ਸੁਰਿੰਦਰ ਸਿੰਘ ਕੈਰੋਂ ਨੇ ਆਪਣੇ ਬਾਪ ਦੇ ਕਾਤਲ ਨੂੰ ਸਿਆਸੀ ਕਤਲ ਦੱਸਿਆ। ਇਹ ਕਾਤਲ ਦੀ ਕਹਾਣੀ ਸੁਲਝਣ ਦੀ ਬਜਾਏ ਉਲਝ ਰਹੀ ਸੀ। ਪੁਲਿਸ ਅੱਗੇ ਬਹੁਤ ਵੱਡੇ ਸਵਾਲ ਸਨ ਕਿ ਜੇ ਇਹ ਸਿਆਸੀ ਕਤਲ ਹੈ ਤਾਂ ਇਹ ਭਿਆਨਕ ਕਤਲਕਾਂਡ ਪਿੱਛੇ ਕਿਸ ਸਿਆਸਤਦਾਨ ਦਾ ਹੱਥ ਹੋ ਸਕਦਾ ਹੈ? ਕੀ ਸਰਦਾਰ ਕੈਰੋਂ ਦਾ ਕਿਸੇ ਨਿੱਜੀ ਵੈਰ ਕਾਰਨ ਕਤਲ ਕੀਤਾ ਗਿਆ? ਅਜਿਹਾ ਕੌਣ ਵਿਅਕਤੀ ਹੈ ਜਿਸ ਦੀ ਸਰਦਾਰ ਕੈਰੋਂ ਨਾਲ ਨਿੱਜੀ ਦੁਸ਼ਮਣੀ ਹੈ? ਫਿਰ ਪੁਲਿਸ ਦੀ ਨਜ਼ਰੇ ਅਕਾਲੀ ਆਗੂ ਹਜ਼ਾਰਾ ਸਿੰਘ ਗਿੱਲ ਚੜ੍ਹੇ। ਫਿਰ ਉਹਨਾਂ ਦੇ ਭਰਾ ਦੀਦਾਰ ਸਿੰਘ ਗਿੱਲ ਨੂੰ ਇੱਕ ਮਸ਼ੀਨ ਚੋਰੀ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁੱਛ ਪੜਤਾਲ ਤਾਂ ਕੀਤੀ, ਪਰ ਪੱਲੇ ਕੁਝ ਨਾ ਪਿਆ। ਫਿਰ ਖਬਰ ਇਹ ਵੀ ਆਉਂਦੀ ਹੈ ਕਿ ਗੱਡੀ ਦੀਆਂ ਬ੍ਰੇਕਾਂ ਜਾਮ ਕਿਉਂ ਹੋਈਆਂ, ਕਿਉਂਕਿ ਡਰਾਈਵਰ ਦਲੀਪ ਸਿੰਘ ਨਵਾਂ ਡਰਾਈਵਰ ਰੱਖਿਆ ਸੀ, ਪਰ ਇਹ ਵੀ ਖਬਰਾਂ ਛਪੀਆਂ ਰਹਿ ਗਈਆਂ। ਹਰ ਰੋਜ਼ ਖਬਰਾਂ ਆਉਂਦੀਆਂ ਕਿ ਕਾਤਲ ਅੱਜ ਫੜੇ ਜਾਣਗੇ, ਕਾਤਲ ਕੱਲ੍ਹ ਫੜੇ ਜਾਣਗੇ, ਪਰ ਕੁਝ ਨਹੀਂ ਸੀ ਹੋ ਰਿਹਾ। ਫਿਰ ਇੱਕ ਦਿਨ ਪੁਲਿਸ ਦੇ ਕੋਲ ਸੂਚਨਾ ਆਉਂਦੀ ਹੈ ਕਿ ਇੱਕ ਕਾਲੀ ਟੋਪੀ ਵਾਲਾ 50-60 ਸਾਲ ਦਾ ਬੁੱਢਾ ਮੈਂਬਰ ਪਾਰਲੀਮੈਂਟ ਸਰਦਾਰ ਰਣਜੀਤ ਸਿੰਘ ਦੀ ਕੋਠੀ ਕੋਲ ਘੁੰਮਦਾ ਦੇਖਿਆ ਗਿਆ। ਉਸਨੇ ਵਾਰ-ਵਾਰ ਸਰਦਾਰ ਕੈਰੋਂ ਨੂੰ ਮਿਲਣ ਦੀ ਕੋਸ਼ਿਸ਼ ਵੀ ਕੀਤੀ। ਪੁਲਿਸ ਦਾ ਇਹ ਵੀ ਅਨੁਮਾਨ ਸੀ ਕਿ ਇਸ ਕਾਲੀ ਟੋਪੀ ਵਾਲੇ ਬੁੱਢੇ ਨੇ ਹੀ ਸਰਦਾਰ ਕੈਰੋਂ ਦੇ ਦਿੱਲੀ ਤੋਂ ਚੱਲਣ ਦੀ ਸੂਚਨਾ ਦਿੱਤੀ ਹੋਵੇਗੀ, ਕਿਉਂਕਿ ਸਰਦਾਰ partap Singh kairon ਸਰਦਾਰ ਰਣਜੀਤ ਸਿੰਘ ਦੀ ਕੋਠੀ ਠਹਿਰੇ ਹੋਏ ਸਨ, ਕਿਉਂਕਿ ਇਹ ਬੁੱਢਾ ਘਟਨਾ ਤੋਂ ਬਾਅਦ ਗਾਇਬ ਹੋ ਗਿਆ। ਫਿਰ ਇਸ ਬੁੱਢੇ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ 9 ਫਰਵਰੀ ਨੂੰ ਗ੍ਰਿਫਤਾਰੀ ਹੋਈ ਤਾਂ ਪੁਲਿਸ ਦੇ ਹੋਸ਼ ਉੱਡ ਗਏ, ਕਿਉਂਕਿ ਇਹ ਮਿਹਨਤ ਕੀਤੀ ਵੀ ਪੁਲਿਸ ਦੀ ਬੇਕਾਰ ਹੀ ਗਈ। ਬੁੱਢੇ ਕੋਲੋਂ ਪੁਲਿਸ ਕੁਝ ਵੀ ਪ੍ਰਾਪਤ ਨਾ ਕਰ ਸਕੀ। ਫਿਰ ਪੁਲਿਸ ਇਸ ਗੱਲ ਤੇ ਆਉਂਦੀ ਹੈ ਕਿ ਇਹ ਪਤਾ ਕੀਤਾ ਜਾਵੇ ਕਿ ਸਰਦਾਰ ਕੈਰੋਂ ਦਾ ਕਿਹੜੇ-ਕਿਹੜੇ ਕੇਸਾਂ ਨਾਲ ਵਾਹ ਸੀ, ਜੋ ਵੱਡੇ ਕੇਸ ਸਨ। ਫਿਰ ਇੱਕ ਕੇਸ ਤੇ ਪੁਲਿਸ ਦੀ ਨਜ਼ਰ ਜਾਂਦੀ ਹੈ। ਇਹ ਉੱਚੇ ਪਿੰਡ ਦਾ ਕੇਸ ਸੀ, ਜਿਸ ਵਿੱਚ partap Singh kairon ਨੇ ਬਹੁਤ ਦਿਲਚਸਪੀ ਦਿਖਾਈ ਸੀ ਤੇ ਮੁਲਜ਼ਮਾਂ ਨੂੰ ਫਾਂਸੀ ਹੋਈ ਸੀ। ਅੰਮ੍ਰਿਤਸਰ ਦੇ ਰਾਮਦਾਸ ਤੋਂ ਆਏ ਨੌਜਵਾਨ ਰਣਜੀਤ ਸਿੰਘ ਨੂੰ ਉੱਚਾ ਪਿੰਡ ਦੇ ਨੇੜੇ ਫਗਵਾੜਾ ਦੀ ਅਜੀਤ ਕੌਰ ਨਾਲ ਪਿਆਰ ਹੋ ਗਿਆ। ਫਿਰ ਦੋਨਾਂ ਨੇ ਵਿਆਹ ਕਰਵਾ ਲਿਆ। ਪਹਿਲਾਂ ਪਹਿਲਾਂ ਤਾਂ ਰਣਜੀਤ ਸਿੰਘ ਦੇ ਪਰਿਵਾਰ ਨੇ ਉਸ ਨੂੰ ਪਸੰਦ ਨਾ ਕੀਤਾ। ਫਿਰ 1953 ਨੂੰ ਵਿਆਹ ਤੋਂ ਬਾਅਦ ਦੋਨੋਂ ਜੀ ਰਾਮਦਾਸ ਚਲੇ ਗਏ ਅਤੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਪਰ ਬਹੁਤ ਜਲਦੀ ਹੀ ਦੋਨੋਂ ਜੀਆਂ ਵਿੱਚ ਝਗੜਾ ਰਹਿਣ ਲੱਗਿਆ। ਝਗੜਾ ਇੰਨਾ ਵੱਧ ਗਿਆ ਕਿ ਰਣਜੀਤ ਸਿੰਘ ਦੂਜੇ ਵਿਆਹ ਕਰਵਾਉਣ ਬਾਰੇ ਸੋਚਣ ਲੱਗਾ। ਤਾਂ ਅਜੀਤ ਕੌਰ ਦੇ ਪਿਓ ਵੀਰ ਸਿੰਘ ਅਤੇ ਭਰਾ ਅਜੀਤ ਸਿੰਘ ਨੇ ਆਪਣੀ ਲੜਕੀ ਦੀ ਬਦਲੀ 1960 ਦੇ ਵਿੱਚ ਫਗਵਾੜਾ ਦੇ ਨੇੜੇ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਕਰਵਾ ਲਈ। ਫਿਰ ਕਈ ਵਾਰ ਗੱਲਬਾਤ ਦੀ ਕੋਸ਼ਿਸ਼ ਹੋਈ, ਪਰ ਕੋਈ ਗੱਲ ਸਿਰੇ ਨਾ ਚੜ੍ਹੀ। ਅਖੀਰ 27 ਫਰਵਰੀ 1962 ਨੂੰ ਤੈਅ ਹੋਇਆ ਕਿ ਰਣਜੀਤ ਸਿੰਘ ਉੱਚਾ ਪਿੰਡ ਆਵੇ ਤੇ ਗੱਲਬਾਤ ਕਰੇ, ਸ਼ਾਇਦ ਕੋਈ ਰਸਤਾ ਨਿਕਲ ਆਵੇ।
ਤੈਅ ਪ੍ਰੋਗਰਾਮ ਅਨੁਸਾਰ ਰਣਜੀਤ ਸਿੰਘ ਘਰੋਂ ਉੱਚਾ ਪਿੰਡ ਦੇ ਲਈ ਤੁਰਿਆ, ਪਰ ਵਾਪਸ ਕਦੇ ਆਪਣੇ ਘਰ ਨਾ ਪਰਤਿਆ। ਫਿਰ ਇੱਕ ਦਿਨ 9 ਮਾਰਚ ਦੀ ਰਾਤ ਨੂੰ ਰਣਜੀਤ ਸਿੰਘ ਦੇ ਵੱਡੇ ਭਰਾ ਹਰਚਰਨ ਸਿੰਘ ਨੂੰ ਤਾਰ ਮਿਲਦੀ ਹੈ, ਜਿਸ ਵਿੱਚ ਰਣਜੀਤ ਸਿੰਘ ਦੇ ਕਤਲ ਦੀ ਖਬਰ ਸੀ। ਰਣਜੀਤ ਸਿੰਘ ਦਾ ਭਰਾ ਹਰਚਰਨ ਸਿੰਘ ਬਹੁਤ ਭੱਜਿਆ, ਪਰ ਕਿਤੇ ਵੀ ਕੋਈ ਪਤਾ ਨਾ ਮਿਲਿਆ। ਫਿਰ ਉਸਨੇ 11 ਮਾਰਚ 1962 ਨੂੰ ਫਗਵਾੜੇ ਥਾਣੇ 'ਚ ਰਿਪੋਰਟ ਲਿਖਵਾਈ। ਲਿਖਿਆ ਗਿਆ ਕਿ ਰਣਜੀਤ ਸਿੰਘ ਨੂੰ ਕਤਲ ਕਰਨ ਦੇ ਇਰਾਦੇ ਨਾਲ ਉਸ ਦੇ ਸਹੁਰਾ ਵੀਰ ਸਿੰਘ ਅਤੇ ਸਾਲਾ ਅਜੀਤ ਸਿੰਘ ਦੋ ਅਣਪਛਾਤੇ ਬੰਦਿਆਂ ਨਾਲ ਅਗਵਾ ਕਰਕੇ ਕਿਤੇ ਲੈ ਗਿਆ ਹੈ। ਇਸ ਕੇਸ ਦੀ ਜਾਂਚ ਹੋਣ ਲੱਗੀ ਤਾਂ partap Singh kairon ਨੇ ਆਪਣੇ ਜਵਾਈ ਦੇ ਛੋਟੇ ਭਰਾ ਬਲਰਾਮ ਦੇ ਕਹਿਣ ਤੇ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਕਰੋ। ਸਰਦਾਰ ਕੈਰੋਂ ਦੀ ਇੰਨੀ ਦਿਲਚਸਪੀ ਦਾ ਕਾਰਨ ਇਹ ਸੀ ਕਿ ਰਣਜੀਤ ਸਿੰਘ ਬਲਰਾਮ ਦਾ ਸਕਾ ਸਾਲਾ ਸੀ। ਇਸ ਕਰਕੇ ਪਿੰਡ ਵਿੱਚ ਪੁਲਿਸ ਨੇ ਪੱਕੇ ਡੇਰੇ ਲਾ ਲਏ, ਫਸਲ ਉਜਾੜ ਦਿੱਤੀ ਗਈ। ਅੰਤ ਇਸ ਕੇਸ ਦਾ ਇਹ ਹੋਇਆ ਕਿ ਕਪੂਰਥਲਾ ਦੇ ਸੈਸ਼ਨ ਜੱਜ ਨੇ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਹ ਫਾਂਸੀ ਦੀ ਸਜ਼ਾ ਦਵਾਏ ਜਾਣ 'ਚ ਵੀ ਗੋਪਾਲ ਨੰਬਰਦਾਰ ਦੇ ਬਿਆਨ ਅਤੇ ਖੂਹ 'ਚੋਂ ਮਿਲੀਆਂ ਹੱਡੀਆਂ ਤੇ ਰਣਜੀਤ ਸਿੰਘ ਦਾ ਸਮਾਨ ਕਾਫੀ ਸਨ। ਫਿਰ ਦੋਨੋਂ ਮੁਲਜ਼ਮਾਂ ਨੇ ਹਾਈ ਕੋਰਟ ਵਿੱਚ ਅਪੀਲ ਦਾਇਰ ਕੀਤੀ ਤਾਂ ਸਰਕਾਰ ਦੇ ਵੱਲੋਂ ਬਹਿਸ ਖੁਦ ਐਡਵੋਕੇਟ ਸ੍ਰੀ SM Sikri ਨੇ ਕੀਤੀ, ਜੋ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਵੀ ਰਹਿ ਚੁੱਕੇ ਹਨ, ਜੋ ਕਿ ਕੈਰੋਂ ਦੇ ਗੂੜ੍ਹੇ ਮਿੱਤਰ ਸਨ। ਅਪੀਲ ਰੱਦ ਹੋਣ ਤੇ ਬਾਅਦ ਵੀ ਕੈਰੋਂ ਨੇ ਦਿਲਚਸਪੀ ਲੈਣੀ ਨਹੀਂ ਛੱਡੀ। ਉਹਨਾਂ ਨੇ ਮੁਲਜ਼ਮਾਂ ਦੀ ਰਾਸ਼ਟਰਪਤੀ ਨੂੰ ਦਿੱਤੀ ਰਹਿਮ ਦੀ ਅਪੀਲ ਦਾ ਵੀ ਡਟ ਕੇ ਵਿਰੋਧ ਕੀਤਾ ਸੀ। 15 ਸਤੰਬਰ 1963 ਨੂੰ ਕੈਰੋਂ ਨੇ ਰਾਸ਼ਟਰਪਤੀ ਨੂੰ ਭੇਜੀ ਫਾਈਲ ਤੇ ਸਭ ਲਿਖਿਆ ਸੀ ਜੋ ਉਸ ਦੀ ਮੌਤ ਦਾ ਕਾਰਨ ਬਣਿਆ। ਇਹ ਦੋਨੋਂ ਮੁਲਜ਼ਮ ਅਤੇ ਦੂਸਰੇ ਭਗੌੜੇ ਬਦਮਾਸ਼ ਹਨ। ਉਹਨਾਂ ਨੇ ਮਿਲ ਕੇ ਬਹੁਤ ਸਾਰੇ ਕਤਲ ਕੀਤੇ ਹਨ। ਉਹ ਕਦੇ ਫੜੇ ਨਹੀਂ ਗਏ ਕਿਉਂਕਿ ਉਹਨਾਂ ਦੇ ਕੰਮ ਕਰਨ ਦਾ ਢੰਗ ਹੀ ਅਜਿਹਾ ਸੀ। ਉਹ ਧਨ ਪ੍ਰਾਪਤ ਕਰਨ ਲਈ ਲੋਕਾਂ ਨੂੰ ਪਾਸਪੋਰਟ ਬਣਾਉਣ ਦਾ ਝਾਂਸਾ ਦਿੰਦੇ ਸਨ ਅਤੇ ਆਪਣੇ ਸ਼ਿਕਾਰ ਤੋਂ ਪੈਸਾ ਲੈ ਕੇ ਮਗਰੋਂ ਉਸ ਦਾ ਕਤਲ ਕਰ ਦਿੰਦੇ ਸਨ। ਇਸ ਤਰ੍ਹਾਂ ਨਾਲ ਉਹ ਵਪਾਰੀ ਲੋਕਾਂ ਨਾਲ ਮਿੱਤਰਤਾ ਗੰਢ ਕੇ ਜਾਂਚ ਲੈਂਦੇ ਸਨ ਕਿ ਉਸ ਕੋਲ ਕਿੰਨਾ ਪੈਸਾ ਹੈ, ਫਿਰ ਪੈਸਾ ਹੜੱਪ ਕੇ ਲਾਸ਼ਾਂ ਨੂੰ ਛੁਪਾ ਦਿੰਦੇ ਸਨ। ਇਹ ਰਹਿਮ ਦੀ ਅਪੀਲ ਰੱਦ ਹੋਣੀ ਚਾਹੀਦੀ ਹੈ ਅਤੇ ਗ੍ਰਹਿ ਮੰਤਰੀ ਦਿੱਲੀ ਅੱਗੇ ਬੇਨਤੀ ਕੀਤੀ ਜਾਵੇ ਕਿ ਉਹਨਾਂ ਦੀ ਰਹਿਮ ਦੀਆਂ ਅਪੀਲਾਂ ਰੱਦ ਕਰ ਦਿੱਤੀਆਂ ਜਾਣ। ਪੰਜਾਬ ਸਰਕਾਰ ਨੂੰ ਯਤਨ ਕਰਨਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਤੇ ਕੋਈ ਰਹਿਮ ਨਾ ਕੀਤਾ ਜਾਵੇ ਅਤੇ ਉਹਨਾਂ ਨੂੰ ਫਾਂਸੀ ਚਾੜ੍ਹ ਦਿੱਤਾ ਜਾਵੇ। ਮੰਨਿਆ ਜਾਂਦਾ ਹੈ ਕਿ ਕੈਰੋਂ ਦੀ ਇਸ ਚਿੱਠੀ ਕਾਰਨ ਹੀ ਰਹਿਮ ਦੀ ਅਪੀਲ ਰੱਦ ਹੋਈ ਤੇ ਅਖੀਰ ਵੀਰ ਸਿੰਘ ਅਤੇ ਅਜੀਤ ਸਿੰਘ ਨੂੰ 18 ਫਰਵਰੀ 1964 ਨੂੰ ਫਾਂਸੀ ਤੇ ਲਟਕਾ ਦਿੱਤਾ। ਇਸ ਕੇਸ ਵਿੱਚ ਤੀਸਰਾ ਵਿਅਕਤੀ ਜੋ ਕਿ ਭਗੌੜਾ ਕਰਾਰ ਦਿੱਤਾ ਗਿਆ, ਜਿਸ ਦੀ ਜਾਇਦਾਦ ਕੁਰਕ ਕਰ ਦਿੱਤੀ ਗਈ ਤੇ ਉਸ ਨੂੰ ਡਰ ਸੀ ਕਿ ਜੇ ਮੈਂ ਫੜਿਆ ਗਿਆ ਤਾਂ ਮੈਨੂੰ ਵੀ ਫਾਂਸੀ ਤੇ ਲਟਕਾ ਦਿੱਤਾ ਜਾਵੇਗਾ, ਜਿਸ ਦਾ ਨਾਮ ਸੀ ਸੁੱਚਾ ਸਿੰਘ ਬਾਸੀਆਂ। ਅਤੇ ਫਿਰ ਸੁੱਚਾ ਸਿੰਘ ਬਾਸੀਆਂ ਆਪਣੇ ਯਾਰਾਂ ਦੀ ਮੌਤ ਦਾ ਬਦਲਾ ਲੈਣ ਦੇ ਲਈ ਕੈਰੋਂ ਦੇ ਕਤਲ ਦਾ ਪਲਾਨ ਇੰਜ ਕਰਦਾ। ਬਹੁਤ ਸਮਾਂ ਸੁੱਚਾ ਸਿੰਘ ਰਾਜਸਥਾਨ ਦੇ ਲਾਲਗੜ੍ਹ ਵਿੱਚ ਸਰਵਣ ਡਕੈਤ ਦੇ ਕੋਲ ਰਿਹਾ। ਆਓ ਹੁਣ ਅਖੀਰ ਕਿਵੇਂ ਰਾਜਸਥਾਨ ਦੇ ਲਾਲਗੜ੍ਹ 'ਚ ਸਰਵਣ ਡਕੈਤ ਦੇ ਡੇਰੇ 'ਚੋਂ ਕੈਰੋਂ ਕਤਲਕਾਂਡ ਦੇ ਪਲਾਨ ਦੀ ਸ਼ੁਰੂਆਤ ਹੁੰਦੀ ਹੈ।
ਸੁੱਚਾ ਸਿੰਘ ਦੇ ਸਬੰਧ ਸਰਦਾਰ ਕੈਰੋਂ ਨਾਲ ਬਹੁਤ ਚੰਗੇ ਸਨ, ਮੰਨਿਆ ਤਾਂ ਇਹ ਜਾਂਦਾ ਰਿਹਾ, ਪਰ ਕੋਈ ਸੱਚਾਈ ਦਾ ਸਬੂਤ ਨਹੀਂ ਮਿਲਿਆ। ਸਰਵਣ ਸਿੰਘ ਡਕੈਤ ਦੇ ਡੇਰੇ ਰਹਿੰਦਿਆਂ ਸੁੱਚਾ ਸਿੰਘ ਦੀ ਦੋਸਤੀ ਦਇਆ ਸਿੰਘ ਅਤੇ ਨਾਹਰ ਫੌਜੀ ਨਾਲ ਗੂੜ੍ਹੀ ਦੋਸਤੀ ਹੋ ਗਈ। ਬਲਦੇਵ ਸੰਘਾ ਉਸ ਦੇ ਕਾਲਜ ਦੇ ਦਿਨਾਂ ਦਾ ਸਾਥੀ ਸੀ। ਸੁੱਖ ਲਾਲ ਨਾਲ ਉਸ ਦਾ ਗੂੜ੍ਹਾ ਸਬੰਧ ਸੀ, ਕਿਉਂਕਿ ਉਹਨਾਂ ਨੇ ਮਿਲ ਕੇ 1961 ਦੇ ਵਿੱਚ ਸ਼ਕਤੀ ਨਗਰ ਦਿੱਲੀ 'ਚ ਸਾਂਝੇ ਤੌਰ ਤੇ ਸੁੰਦਰ ਮਹਿਲ ਹੋਟਲ ਖੋਲ੍ਹਿਆ ਸੀ। ਕੈਰੋਂ ਕਤਲ ਕਾਂਡ ਨੂੰ ਅੰਜਾਮ ਦੇਣ ਦੇ ਲਈ ਸੁੱਚਾ ਸਿੰਘ 1965 ਦੇ ਆਰੰਭ ਵਿੱਚ ਦਿੱਲੀ ਆਇਆ ਅਤੇ ਸੁੱਖ ਲਾਲ ਨੂੰ ਆਪਣੀ ਖਤਰਨਾਕ ਯੋਜਨਾ ਦੱਸੀ ਅਤੇ ਵਾਪਸ ਜਾਣ ਸਮੇਂ ਆਪਣੀ ਰਾਈਫਲ ਅਤੇ ਰਿਵਾਲਵਰ ਸੁੱਖ ਲਾਲ ਦੇ ਕੋਲ ਛੱਡ ਗਿਆ। ਸਾਜ਼ਿਸ਼ ਰਚਣ ਤੋਂ ਪਹਿਲਾਂ ਉਸਨੇ ਬਲਦੇਵ ਸੰਘਾ, ਦਇਆ ਸਿੰਘ, ਨਾਹਰ ਫੌਜੀ ਨੂੰ ਸਹਿਯੋਗ ਦੇਣ ਲਈ ਰਾਜ਼ੀ ਕਰ ਲਿਆ ਸੀ। ਦਇਆ ਸਿੰਘ ਨੂੰ ਹੋਟਲ ਵਿੱਚ ਵੇਟਰ ਦੇ ਕੰਮ ਤੇ ਲਾਇਆ ਗਿਆ ਤੇ 30 ਜਨਵਰੀ 1965 ਨੂੰ ਨਾਹਰ ਫੌਜੀ ਵੀ 12 ਬੋਰ ਦੀ ਰਾਈਫਲ ਲੈ ਕੇ ਹੋਟਲ ਵਿੱਚ ਪਹੁੰਚਿਆ ਤੇ ਫਿਰ ਸਵੇਰੇ ਉਹ ਮੇਰਠ ਲਈ ਰਵਾਨਾ ਹੋ ਗਿਆ, ਜਿੱਥੋਂ ਉਹ ਇੱਕ ਸਟੇਟ ਗਨ, ਕੁਝ ਹੈਂਡ ਗ੍ਰਨੇਡ ਅਤੇ 12 ਬੋਰ ਦੇ ਕਾਰਤੂਸ ਲੈ ਕੇ ਆਇਆ। ਸ਼ਾਮ ਨੂੰ ਦਿੱਲੀ ਵਾਪਸ ਆ ਗਿਆ ਤੇ ਫਿਰ ਸੁੱਚਾ ਸਿੰਘ ਅਤੇ ਬਲਦੇਵ ਸੰਘਾ ਵੀ ਪਹੁੰਚ ਗਏ। ਫਿਰ ਪੰਜੇ ਦੋਸਤਾਂ ਨੇ ਉਸ ਰਾਤ ਪਲਾਨ ਕੀਤਾ। ਪਹਿਲਾਂ ਇਹ ਕਤਲ ਕੈਰੋਂ ਦੇ ਪਿੰਡ ਕਰਨਾ ਸੀ, ਫਿਰ ਯੋਜਨਾ ਇਹ ਬਣਦੀ ਹੈ ਕਿ ਕਤਲ ਦਿੱਲੀ ਦੇ ਆਸ-ਪਾਸ ਕੀਤਾ ਜਾਵੇ, ਕਿਉਂਕਿ ਇਸ ਦਾ ਸ਼ੱਕ ਜਥੇਦਾਰ ਮੋਹਨ ਸਿੰਘ ਤੁੜ, ਦਰਬਾਰਾ ਸਿੰਘ ਤੇ ਸ੍ਰੀ ਪ੍ਰਬੋਧ ਚੰਦਰ ਅਤੇ ਚੌਧਰੀ ਦੇਵੀ ਲਾਲ ਤੇ ਹੋਵੇਗਾ, ਜੋ ਕੈਰੋਂ ਦੇ ਕੱਟੜ ਦੁਸ਼ਮਣ ਸਨ। ਫਿਰ 2 ਫਰਵਰੀ ਨੂੰ ਕੈਰੋਂ ਦੇ ਪ੍ਰੋਗਰਾਮ ਬਾਰੇ ਜਾਣਨ ਲਈ ਯਤਨ ਹੋਣ ਲੱਗੇ। ਕਿਰਾਏ ਤੇ ਟੈਕਸੀ ਲੈ ਕੇ ਸੁੱਖ ਲਾਲ, ਬਲਦੇਵ ਸੰਘਾ, ਸੁੱਚਾ ਸਿੰਘ ਨੇ ਕੈਰੋਂ ਦੇ ਟਿਕਾਣੇ ਲੱਭਣੇ ਸ਼ੁਰੂ ਕੀਤੇ ਤਾਂ ਕੋਈ ਥਹੁ ਪਤਾ ਨਾ ਲੱਗਿਆ। ਆਖਰਕਾਰ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਤੇ 3 ਫਰਵਰੀ ਨੂੰ ਸਰਦਾਰ ਕੈਰੋਂ ਦੀ ਗੱਡੀ ਉਹਨਾਂ ਨੇ ਸਰਦਾਰ ਰਣਜੀਤ ਸਿੰਘ ਦੀ ਕੋਠੀ ਵਿੱਚ ਖੜ੍ਹੀ ਦੇਖੀ। ਇਹ ਵਡਮੁੱਲੀ ਸੂਚਨਾ ਪ੍ਰਾਪਤ ਕਰ ਉਹ ਹੋਟਲ ਪਰਤੇ। ਫਿਰ ਸੁੰਦਰ ਮਹਿਲ ਹੋਟਲ 'ਚ ਭਿਆਨਕ ਰੂਪ ਰੇਖਾ ਤਿਆਰ ਹੋਣ ਲੱਗੀ। ਸੁੱਚਾ ਸਿੰਘ ਨੇ ਸੁਝਾਅ ਰੱਖਿਆ ਕਿ ਸਰਦਾਰ ਕੈਰੋਂ ਦਾ ਕਤਲ ਉਸ ਦੀ ਪੰਜਾਬ ਵਾਪਸੀ ਸਮੇਂ ਕੀਤਾ ਜਾਵੇ। ਉਸੇ ਦੁਪਹਿਰ ਦਇਆ ਸਿੰਘ ਨੂੰ ਛੱਡ ਕੇ ਬਾਕੀ ਚਾਰੇ ਦਿੱਲੀ ਤੋਂ ਜਰਨੈਲੀ ਸੜਕ ਤੇ ਕਿਸੇ ਢੁਕਵੀਂ ਥਾਂ ਦਾ ਨਿਰੀਖਣ ਕਰਨ ਦੇ ਲਈ ਨਿਕਲੇ। ਜਿਵੇਂ ਹੀ ਉਹ ਰਸੋਈ ਪਿੰਡ ਦੇ ਨੇੜੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਸੜਕ ਦੀ ਮੁਰੰਮਤ ਹੋ ਰਹੀ ਹੈ ਅਤੇ ਲੁੱਕ ਦੇ ਡਰੰਮ ਵੀ ਰੱਖੇ ਹੋਏ ਨੇ ਤੇ ਸੜਕ ਇੱਕ ਸਾਈਡ ਤੋਂ ਹੀ ਵਰਤੋਂ ਦੇ ਵਿੱਚ ਹੈ, ਜਿਸ ਕਰਕੇ ਸੌਖਾ ਰਹੇਗਾ ਤੇ ਨਾਲ ਹੀ ਨੇੜੇ ਪੈਂਦੀ ਡਰੇਨ ਨੰਬਰ 8 ਕਤਲ ਕਰਕੇ ਭੱਜਣ ਲਈ ਵੀ ਰਸਤਾ ਠੀਕ ਰਹੇਗਾ। ਇਹ ਤੈਅ ਕਰਕੇ ਉਹ ਦਿੱਲੀ ਵਾਪਸ ਚਲੇ ਗਏ। ਰਸਤੇ ਵਿੱਚ ਨਰੇਲਾ ਦੇ ਦੁਰਾਹੇ ਤੇ ਸੁੱਚਾ ਸਿੰਘ ਅਤੇ ਸੁੱਖ ਲਾਲ ਭੱਜਣ ਦੇ ਰਸਤੇ ਦੀ ਜਾਂਚ ਕਰਨ ਲਈ ਟੈਕਸੀ ਵਿੱਚੋਂ ਉਤਰ ਪਏ। ਦੋਨੇ ਪਾਣੀਪਤ ਵੱਲ ਜਾਣ ਵਾਲੀ ਰੇਲਵੇ ਲਾਈਨ ਦੇ ਨਾਲ-ਨਾਲ ਕਾਫੀ ਦੂਰ ਤੱਕ ਗਏ। ਭੱਜਣ ਦਾ ਰਸਤਾ ਤੈਅ ਕਰਕੇ ਉਹ ਵਾਪਸ ਦਿੱਲੀ ਚਲੇ ਗਏ। ਫਿਰ ਬਲਦੇਵ ਸਿੰਘ ਨੇ ਮੈਂਬਰ ਪਾਰਲੀਮੈਂਟ ਰਣਜੀਤ ਸਿੰਘ ਦੀ ਕੋਠੀ ਵਿੱਚ ਹੀ ਕੈਰੋਂ ਨੂੰ ਕਤਲ ਕਰਨ ਤੇ ਜ਼ੋਰ ਦਿੱਤਾ ਤੇ ਇਸ ਗੱਲ ਦੇ ਉੱਤੇ ਸਾਰਿਆਂ ਨੇ ਸਹਿਮਤੀ ਜਤਾਈ। ਫਿਰ ਸੁੱਚਾ ਸਿੰਘ ਆਪ ਉਸ ਜਗ੍ਹਾ ਨੂੰ ਦੇਖਣ ਲਈ ਗਿਆ ਅਤੇ ਕਿਹਾ ਕਿ ਬਿਲਕੁਲ ਜਗ੍ਹਾ ਢੁਕਵੀਂ ਹੈ ਕਤਲ ਕਰਨ ਲਈ। ਦਇਆ ਸਿੰਘ ਨੂੰ ਛੱਡ ਕੇ ਸਾਰੇ 4 ਫਰਵਰੀ ਦੀ ਸ਼ਾਮ ਨੂੰ ਕਰਜ਼ਨ ਰੋਡ ਤੇ ਸਥਿਤ ਸਰਦਾਰ ਰਣਜੀਤ ਸਿੰਘ ਦੇ ਬੰਗਲੇ ਤੇ ਪਹੁੰਚ ਗਏ। ਪਰ ਜਦੋਂ ਦੇਖਿਆ ਕਿ ਉੱਥੇ ਬਹੁਤ ਚਹਿਲ ਪਹਿਲ ਹੈ ਤਾਂ ਕੋਈ ਪ੍ਰੋਗਰਾਮ ਹੋ ਰਿਹਾ ਹੈ, ਤਾਂ ਪੁੱਛਣ ਤੇ ਪਤਾ ਲੱਗਿਆ ਕਿ ਰੀਗਲ ਸਿਨੇਮੇ ਦੇ ਮਾਲਕ ਦੀ ਕੁੜੀ ਦਾ ਵਿਆਹ ਹੈ। ਤਾਂ ਆਮ ਜਿਹੀ ਗੱਲ ਸੀ ਕਿ ਇੱਥੇ ਨੇਤਾ ਲੋਕ ਵੀ ਆਉਣਗੇ, ਇਸ ਕਰਕੇ ਸੁਰੱਖਿਆ ਜ਼ਿਆਦਾ ਹੋਵੇਗੀ। ਇਹ ਕਾਰਨਾਂ ਕਰਕੇ ਪਲਾਨ ਕੈਂਸਲ ਕਰ ਦਿੱਤਾ ਗਿਆ ਤੇ ਫਿਰ ਤੈਅ ਹੋਇਆ ਕਿ ਇਹ ਕਤਲ ਜਰਨੈਲੀ ਸੜਕ ਤੇ ਹੀ ਕੀਤਾ ਜਾਵੇ। 5 ਫਰਵਰੀ ਨੂੰ ਚੁਣੀ ਹੋਈ ਥਾਂ ਨੂੰ ਨਾਹਰ ਫੌਜੀ ਤੇ ਸੁੱਚਾ ਸਿੰਘ ਇੱਕ ਵਾਰ ਫਿਰ ਦੇਖਣ ਲਈ ਗਏ।
ਅਤੇ ਡਰੇਨ ਨੰਬਰ 8 ਤੋਂ ਪਿਓ ਮਨਿਆਰੀ ਤੱਕ ਗਏ ਤੇ ਇਹ ਤੈਅ ਕੀਤਾ ਗਿਆ ਕਿ ਇਹ ਥਾਂ ਬਿਲਕੁਲ ਕਤਲ ਕਰਨ ਲਈ ਸਹੀ ਜਗ੍ਹਾ ਹੈ ਤੇ ਫਿਰ ਉਹ ਵਾਪਸ ਦਿੱਲੀ ਚਲੇ ਗਏ। ਹੁਣ ਸਵਾਲ ਇਹ ਸੀ ਕਿ ਸਰਦਾਰ ਕੈਰੋਂ ਕਦੋਂ ਦਿੱਲੀ ਤੋਂ ਪੰਜਾਬ ਵਾਪਸ ਜਾ ਰਿਹਾ ਹੈ। ਬਲਦੇਵ ਸੰਘਾ ਤੇ ਦਇਆ ਸਿੰਘ ਨੇ ਫਿਰ ਸਾਰੀ ਜਾਣਕਾਰੀ ਇਕੱਠੀ ਕੀਤੀ ਤੇ ਆਪਣੇ ਸਾਥੀਆਂ ਨੂੰ ਦੱਸਿਆ ਕਿ ਸਰਦਾਰ ਕੈਰੋਂ ਨੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰ ਲਈ ਹੈ ਤੇ ਕੱਲ੍ਹ ਨੂੰ ਉਹ ਪੰਜਾਬ ਵਾਪਸ ਜਾ ਰਹੇ ਨੇ। ਕਤਲ ਦੀ ਯੋਜਨਾ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ, ਹਥਿਆਰਾਂ ਦੀ ਵੰਡ ਕੀਤੀ ਗਈ। ਸੁੱਖ ਲਾਲ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਹਥਿਆਰ ਦਿੱਤੇ। ਨਾਹਰ ਫੌਜੀ ਨੂੰ ਰਾਈਫਲ, ਹੈਂਡ ਗ੍ਰਨੇਡ ਤੇ ਕੁਝ ਕਾਰਤੂਸ, ਬਲਦੇਵ ਸੰਘਾ ਨੂੰ ਰਿਵਾਲਵਰ, ਦਇਆ ਸਿੰਘ ਨੂੰ 12 ਬੋਰ ਦੀ ਰਾਈਫਲ। ਸੁੱਚਾ ਸਿੰਘ ਨੇ ਆਪਣੇ ਕੋਲ ਖੁਦ 38 ਬੋਰ ਦਾ ਰਿਵਾਲਵਰ ਰੱਖਿਆ। ਸੁੱਖ ਲਾਲ ਨੂੰ ਇਸ ਕਰਕੇ ਕਤਲ ਦੀ ਵਾਰਦਾਤ ਤੋਂ ਬਾਹਰ ਰੱਖਿਆ ਕਿਉਂਕਿ ਉਸਨੇ ਦੂਜੇ ਦਿਨ ਅਦਾਲਤ ਦੇ ਵਿੱਚ ਪੇਸ਼ ਹੋਣਾ ਸੀ। 6 ਫਰਵਰੀ 1965 ਨੂੰ ਸਵੇਰੇ ਸੁੱਚਾ ਸਿੰਘ ਅਤੇ ਬਲਦੇਵ ਸਿੰਘ ਸਰਦਾਰ ਕੈਰੋਂ ਦੇ ਪ੍ਰੋਗਰਾਮ ਦੀ ਪੁਸ਼ਟੀ ਕਰਨ ਦੇ ਲਈ ਫਿਰ ਕਰਜਨ ਰੋਡ ਤੇ ਸਥਿਤ ਰਣਜੀਤ ਸਿੰਘ ਦੇ ਬੰਗਲੇ ਤੇ ਗਏ। ਜਾਣ ਤੋਂ ਪਹਿਲਾਂ ਉਹਨਾਂ ਨੇ ਨਾਹਰ ਫੌਜੀ ਅਤੇ ਦਇਆ ਸਿੰਘ ਨੂੰ ਹਦਾਇਤ ਦਿੱਤੀ ਕਿ ਉਹ ਬੱਸ ਰਾਹੀਂ ਪਿਓ ਮਨਿਆਰੀ ਪਹੁੰਚਣ, ਜਿੱਥੋਂ ਉਹਨਾਂ ਨੂੰ ਨਾਲ ਲਿਆ ਜਾਵੇਗਾ। ਬੰਗਲੇ ਤੇ ਉਹਨਾਂ ਨੇ ਦੇਖਿਆ ਕਿ ਸਰਦਾਰ ਕੈਰੋਂ ਦੀ ਕਾਰ ਤੇ ਸਮਾਨ ਲੱਦਿਆ ਜਾ ਚੁੱਕਿਆ ਹੈ। ਉਹ ਉੱਥੋਂ ਸੁੰਦਰ ਮਹਿਲ ਪਹੁੰਚੇ ਤੇ ਸੁੱਖ ਲਾਲ ਨੇ ਨਾਹਰ ਫੌਜੀ ਦਇਆ ਸਿੰਘ ਦੇ ਨਿਕਲ ਜਾਣ ਦੇ ਬਾਰੇ ਉਹਨਾਂ ਨੂੰ ਦੱਸਿਆ। ਫਿਰ ਉਹ ਵੀ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ ਉੱਥੋਂ ਨਿਕਲੇ। ਟਾਹਲੀ ਦੇ ਦਰਖਤ ਹੇਠ ਬੈਠੇ ਬਲਦੇਵ ਸਿੰਘ ਦੀ ਨਜ਼ਰ ਦਿੱਲੀ ਤੋਂ ਆ ਰਹੀਆਂ ਕਾਰਾਂ ਵੱਲ ਸੀ। ਕਿੰਨੇ ਸਾਲਾਂ ਤੋਂ ਜੋ ਸੁੱਚਾ ਸਿੰਘ ਸੋਚ ਰਿਹਾ ਸੀ, ਆਖਰ ਉਹ 12:15 ਵਜੇ ਪੂਰਾ ਹੋਇਆ। ਸਰਦਾਰ ਕੈਰੋਂ ਦੀ ਕਾਰ ਦਿੱਲੀ ਤੋਂ ਆਉਂਦੀ ਦੇਖੀ ਤਾਂ ਸੁੱਚਾ ਸਿੰਘ ਉੱਚੀ ਆਵਾਜ਼ ਵਿੱਚ ਆਪਣੇ ਸਾਥੀਆਂ ਨੂੰ ਤਿਆਰ ਹੋਣ ਦੇ ਲਈ ਆਖਣ ਲੱਗਿਆ ਅਤੇ ਸਾਰੇ ਤਿਆਰ ਹੋ ਗਏ। ਪਲ ਭਰ ਵਿੱਚ ਬਲਦੇਵ ਸਿੰਘ ਅਤੇ ਸੁੱਚਾ ਸਿੰਘ ਨੇ ਗੋਲੀਆਂ ਨਾਲ ਭਰੇ ਰਿਵਾਲਵਰ ਜੇਬਾਂ ਵਿੱਚੋਂ ਕੱਢ ਲਏ। ਇੰਨੇ ਵਿੱਚ ਕਰਨਾਲ ਵੱਲੋਂ ਆ ਰਹੀ ਸਵਾਰੀਆਂ ਨਾਲ ਭਰੀ ਬੱਸ ਨੂੰ ਦਇਆ ਸਿੰਘ ਨੇ ਬੰਦੂਕ ਦੀ ਨੋਕ ਤੇ ਰੋਕਿਆ ਤੇ ਟ੍ਰੈਫਿਕ ਕੰਟਰੋਲ ਹੋ ਗਿਆ ਤੇ ਕੈਰੋਂ ਦੀ ਕਾਰ ਵੀ ਨੇੜੇ ਆਉਂਦੀ ਜਾ ਰਹੀ ਸੀ। ਸੜਕ ਤੇ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ PWD ਦੇ ਇੱਕ ਬੇਲਦਾਰ ਸੀਤਾ ਰਾਮ ਨੂੰ ਦੇਖ ਕੇ ਸੁੱਚਾ ਸਿੰਘ ਨੇ ਇੱਕ ਖੂਬਸੂਰਤ ਕਹਾਣੀ ਘੜ ਲਈ ਅਤੇ ਕਿਹਾ ਕਿ ਜੋ ਸਾਹਮਣੇ ਕਾਰ ਆ ਰਹੀ ਹੈ ਉਸ ਵਿੱਚ ਅਫੀਮ ਹੈ ਤੇ ਅਸੀਂ ਉਸ ਨੂੰ ਫੜਨਾ ਹੈ। ਸੀਤਾ ਰਾਮ ਗੱਲਾਂ ਵਿੱਚ ਆ ਗਿਆ ਤੇ ਉਸਨੇ ਕਾਰ ਨੂੰ ਲਾਲ ਝੰਡੀ ਵਿਖਾ ਦਿੱਤੀ ਤੇ ਸਰਦਾਰ ਕੈਰੋਂ ਦੀ ਕਾਰ ਸਕੂਲ ਦੇ ਸਾਹਮਣੇ ਰੁਕ ਗਈ। ਸੁੱਚਾ ਸਿੰਘ ਨੇ ਕਾਰ ਦੇ ਡਰਾਈਵਰ ਦਲੀਪ ਸਿੰਘ ਨੂੰ ਬਾਹਰ ਨਿਕਲਣ ਲਈ ਕਿਹਾ ਤੇ ਦਲੀਪ ਸਿੰਘ ਹੁਕਮ ਮੰਨ ਕੇ ਰਸੋਈ ਪਿੰਡ ਵੱਲ ਤੁਰ ਪਿਆ। ਇੰਨੇ ਵਿੱਚ ਹੀ ਪੰਜਾਬ ਦੇ ਸਾਬਕਾ ਡਿਪਟੀ ਡਾਇਰੈਕਟਰ ਸਨਅਤ ਵਿਭਾਗ ਦੇ ਸ੍ਰੀ ਬਲਦੇਵ ਰਾਜ ਕਪੂਰ ਕਾਰ ਤੋਂ ਬਾਹਰ ਆ ਕੇ ਸੁੱਚਾ ਸਿੰਘ ਨਾਲ ਉਲਝ ਪਏ, ਜਿੱਥੇ ਮੌਕਾ ਤਾੜਦਿਆਂ ਸੁੱਚਾ ਸਿੰਘ ਨੇ ਗੋਲੀ ਮਾਰ ਦਿੱਤੀ। ਇਸੇ ਦੌਰਾਨ ਹੀ ਬਲਦੇਵ ਸੰਘਾ ਨੇ ਕਾਰ ਦੀ ਪਿਛਲੀ ਸੀਟ ਤੇ ਬੈਠੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਕੈਰੋਂ ਤੇ ਗੋਲੀਆਂ ਚਲਾ ਦਿੱਤੀਆਂ ਤੇ ਹਲਾਕ ਕਰ ਦਿੱਤਾ। ਨਾਲ ਬੈਠੇ ਪੀਏ ਜੀਤ ਸਿੰਘ ਨੂੰ ਵੀ ਦਇਆ ਸਿੰਘ ਤੇ ਬਲਦੇਵ ਸੰਘਾ ਦੀਆਂ ਗੋਲੀਆਂ ਨੇ ਖਤਮ ਕਰ ਦਿੱਤਾ। ਨਾਹਰ ਸਿੰਘ ਫੌਜੀ ਨੇ ਡਰਾਈਵਰ ਦਲੀਪ ਸਿੰਘ ਨੂੰ ਵੀ ਭੱਜਣ ਦਾ ਮੌਕਾ ਨਾ ਦਿੱਤਾ ਅਤੇ ਗੋਲੀਆਂ ਨਾਲ ਭੁੰਨ ਦਿੱਤਾ। ਵਾਰਦਾਤ ਕਰਨ ਮਗਰੋਂ ਉਹਨਾਂ ਭੱਜਣ ਵਿੱਚ ਜਰਾ ਵੀ ਦੇਰ ਨਾ ਕੀਤੀ। ਅੱਗੇ ਇਸ ਕੇਸ ਦੇ ਵਿੱਚ ਕੀ ਹੋਇਆ, ਮੈਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗਾ। ਇਸ ਕੇਸ ਦਾ ਬਣਿਆ ਕੀ, ਕਿਹੜੇ ਲੋਕ ਸੀ ਜਿਨ੍ਹਾਂ ਨੂੰ ਫਾਂਸੀ ਹੋਈ, ਕਿਹੜੇ ਲੋਕ ਸੀ ਜਿਹੜੇ ਬਰੀ ਹੋਏ। ਆਓ ਫਿਰ ਆਪਾਂ ਅਗਲੀ ਕਹਾਣੀ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।